ਲਓ ਜੀ, ਰਲਾਤੀ ਯੂਰੀਏ ਚ ਕਾਰਟੈਪ। ਕਿਤੇ ਕਿਤੇ ਗੋਹ ਵਾਲੀ ਸੁੰਡੀ ਹੈ ਬਈ ਲੱਗੀ ਵੀ ਗੈਲ ਤਾਂ। ਗੈਲ ਤੀਜੀ ਕਿਸ਼ਤ ਹੈ ਯੂਰੀਏ ਦੀ ਇਹ। ਤੀਜੀ ਕਿਸ਼ਤ ਚ ਆਪਾਂ ਨੇ ਕਾਰਟੈਪ ਪਾਤੀ। ਇੱਕ ਪੈਕਟ ਗੋਚੀ ਦਾ, ਇਹ ਵਾਲਾ ਪੈਕਟ
ਆ ਸੀ ਯਾਰ।
ਦੋ ਕਿਲੋ ਦਾ ਪੈਕਟ ਹੈ ਗੋਚੀ। ਇਹ ਰਲਾ ਦੇਣਾ ਵਿੱਚ ਆਪਾਂ ਨੇ। ਉਹਨੂੰ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਲਾ ਲਿਆ। ਪਾਣੀ ਲਾ ਕੇ ਫਿਰ ਐਨ ਦਾਣੇ ਦਾ ਲੱਗ ਜਾਂਦਾ ਪਾਊਡਰ ਇਹਨੂੰ, ਨਹੀਂ ਤਾਂ ਫਿਰ ਉੜੀ ਜਾਂਦਾ। ਰੁਕ ਜਾ, ਹਾਲੇ ਨਾ ਗੇਰੀ। ਵਾਰ ਮਾਰ ਲਿਆ ਹੱਥ ਜਾਂ ਵੀ ਚਲੋ ਸੁੱਕਾ ਜਾ, ਫਿਰ ਉੜੀ ਜਾਵੇਗਾ ਨਹੀਂ। ਖੋਲ੍ਹ ਢੱਕਣ ਬਸ।
अब नहीं होगा, गिला हो गया। तो छिट्टा भी नहीं होना सही
ਪਾਣੀ ਲਾ ਕੇ ਹੱਥ ਮਾਰ ਕੇ ਇੱਕ ਵਾਰ ਪਹਿਲਾਂ ਇਹ ਰਲਾ ਲੈਣੀ ਆਪਾਂ ਨੇ, ਬਾਅਦ ਚ ਆਪਾਂ ਨੇ ਫਿਰ ਉਹ ਪਾਊਡਰ ਪਾ ਦੇਣਾ ਗੋਚੀ। ਪਿਛਲੇ ਸਾਲ ਉਹ ਪੈਕਟ ਹੋਰ ਤਾਂ ਉਹ ਐਮ ਬੀ ਟੀ ਦਾ ਤਾਂ, ਇਹ ਗੋਚੀ ਹੈ। ਕਹਿੰਦਾ ਉਹੀ ਉਹ ਤੇ ਵੀ ਵਧੀਆ ਚੀਜ਼ ਹੈ ਬਈ। ਗੇਰ ਕੇ ਪਤਾ ਲੱਗੂਗਾ ਬਾਕੀ ਰਿਜ਼ਲਟ ਕਿਹੋ ਜਿਹਾ ਦਊਗਾ। ਪਿਛਲੇ ਸਾਲ ਦੂਆ ਦਾ ਪੈਕਟ ਜਿਹੜਾ ਉਹ ਪਾਇਆ ਤਾ ਐਮ ਬੀ ਟੀ ਦੇ ਨਾਮ 'ਤੇ ਤਾਂ। ਵੈਸੇ ਗੇਰ ਗੇਰੇ ਦਾ ਹੀ ਪਤਾ ਲੱਗੂਗਾ ਕਿਹੋ ਜਿਹਾ ਰਿਜ਼ਲਟ ਇਹਦਾ। ਉਹਦਾ ਤਾਂ ਬਹੁਤ ਵਧੀਆ ਰਿਜ਼ਲਟ ਦਾ ਜਿਹੜਾ ਪਿਛਲੇ ਸਾਲ ਪਾਇਆ ਤਾ ਆਪਾਂ ਨੇ। ਇਹ ਜਰਮਨ ਟੈਕਨੋਲੋਜੀ, ਜਰਮਨ ਦੀ ਟੈਕਨੋਲੋਜੀ ਹੈ ਇਹ। ਨਾ ਜੀ ਖੇਡਦੇ ਸਾਰੇ। ਮੱਕੀ ਕੇ ਆਟੇ ਵਰਗਾ ਪਾਊਡਰ ਜਾ।
ਹੂੰ।
ਹੂੰ ਇਸ ਤਰ੍ਹਾਂ ਮੱਕੀ ਦਾ ਆਟਾ ਹੁੰਦਾ, ਉਹੋ ਜਿਹਾ ਹੀ ਰੰਗ ਹੈ।
ਬਾਕੀ ਉਹੀ ਜੀਰੀ ਆ ਜਿਹੜੀ ਮੈਂ ਆਪਾਂ ਨੇ ਜਦ ਦਿਖਾਈ ਤੀ ਤੁਹਾਨੂੰ, ਇਹ ਇਹ ਪਾਇਆ ਤਾ ਜਦ। ਇਹ 'ਚ ਆਪਾਂ ਕੱਲ੍ਹ ਗੇਰ ਗਏ, ਦੋ ਕਿੱਲਿਆਂ 'ਚ ਗੇਰ ਗਏ ਕੱਲ੍ਹ। ਬਾਕੀ ਅੱਜ ਨਿਬੜ ਜੂਗਾ ਉਰੇ ਜੇ ਠੀਕ ਰਿਹਾ ਮੌਸਮ। ਕੱਲ੍ਹ ਵੀ ਮੀਂਹ ਆ ਗਿਆ ਤਾ, ਨਹੀਂ ਤਾਂ ਹੋਰ ਗਿਰ ਜਾਂਦਾ ਇੱਕ ਕਿੱਲੇ 'ਚ। ਦੇਖ ਐਨ ਸੋਖ ਲੈਂਦਾ ਇਹ ਕਿਉਂ। ਜੇ ਪਾਣੀ ਨਾ ਲਾਵੇ ਬਈ ਫਿਰ ਨਾ ਉੜੀ ਜਾਂਦਾ, ਫਿਰ ਲੱਗਦਾ ਨਹੀਂ ਦਾਣੇ ਦਾ ਸਵਾਰ ਕਾ, ਇਹ ਕੱਪੜਿਆਂ 'ਤੇ ਗਿਰੀ ਜਾਂਦਾ ਉੱਡ ਉੱਡ ਕੇ। ਪਾਣੀ ਲਾਇਆ ਵਾ ਨਾਲੇ ਤਾਂ ਕਾਰਟੈਪ ਦਾਣੇ ਤੇ ਲੱਗ ਗਈ ਐਨ, ਦੇਖ ਰੰਗ ਚੜ ਗਿਆ। ਬਾਕੀ ਕਾਰਟੈਪ ਪਹਿਲਾਂ ਜਿਹੀ ਨਹੀਂ ਆਉਂਦੀ ਬਈ ਹੁਣ। ਪਹਿਲਾਂ ਤਾਂ ਹਫਤਾ ਹਫਤਾ ਹੱਥਾਂ ਪਤੇ ਨਹੀਂ ਉਤਰੇ ਕਰਦਾ ਰੰਗ। ਕੱਲ੍ਹ ਗੇਰੀ ਅਸੀਂ, ਹੁਣ ਆਹ ਦੇਖ ਲਓ ਲੈ, ਹੱਥ 'ਪਾ ਬਿਲਕੁਲ ਵੀ ਰੰਗ ਨਹੀਂ ਹੈ। ਕਿਆ ਕੰਮ ਕਰੂਗੀ ਖੇਤ 'ਚ ਇਹ। ਬਾਹਰੋਂ ਹੀ ਪਾਣੀ ਆਪਾਂ ਨੇ ਇਹ ਪੰਜ ਥੈਲੀਆਂ ਲਿਆ ਤਾਂ ਪਰਾਂ ਨਹੀਂ ਪਾਣੀ ਹੈ ਪਰਲੇ ਖੇਤਾਂ ਮਾ। ਕਿਆ ਫਾਇਦਾ ਨਹੀਂ, ਵਿਹਲਾ ਖਰਚਾ। ਪਹਿਲਾਂ ਤਾਂ ਧੱਫੜ ਧੱਫੜ ਪਾਏ ਕਰਾ ਦੀ ਉਹ ਸ਼ੰਭੂ,
ਹੂੰ
ਇਹ ਜੋ ਹਰਾ ਹਰਾ ਨਹੀਂ ਹੈ ਕਾਰਟੈਪ, ਜਬ ਪਹਿਲੇ ਆਇਆ ਥਾ ਨਾ ਸ਼ੁਰੂ ਮੈਂ, ਉਹ ਧੱਫੜ ਪਾ ਦੇ ਕਰਾ ਦੀ, ਧੱਫੜ ਸਰੀਰ ਪਾ ਜਹਾਂ ਲੱਗ ਜੇ ਕਰਾ ਤਾ ਹੱਥ ਇਸਕਾ।
ਆਹੋ ਆਹੋ। ਹੂੰ ਹਾਂ ਹਾਂ, ਉਹ ਲੱਗ ਗਿਆ ਫਿਰ ਤਾਂ ਪਹਿਲਾਂ।
ਹੂੰ ਹਾਂ, ਬਹੁਤ ਤੇਜ਼ ਤੀ ਲੜੇ ਕਰਾ ਦੀ ਭੈਣ ਚੋ।
ਹਾਂ, ਲੜਦਾ ਬਹੁਤ ਆ ਉਹ।
ਹਾਂ
ਉਸ ਪ੍ਰਧਾਨ ਬਹੁਤ ਚਾਹੀਦਾ ਜਾਂਦਾ ਸੀ।
ਆਹੋ, ਪਤਾਨ ਵੀ ਕਹਦੇ ਆ, ਪਤਾਨ ਵੀ ਕਹਦੇ ਆ ਬਹੁਤ। ਲਓ ਜੀ, ਦੇਤਾ ਗੇੜਾ ਮਸ਼ੀਨ ਨੂੰ ਸ਼ੰਭੂ ਨੇ। ਖਾਦ ਗੇਰਨ ਗਏ ਵੀ ਤੇ ਪਤਾ ਹੀ ਹੈ ਬਈ ਤੁਹਾਨੂੰ, ਉਧਰ ਲੇਟ ਹੋ ਗਏ ਖਾਦ ਗੇਰਨੇ ਮਾ, ਹਨੇਰਾ ਹੀ ਹੋ ਗਿਆ ਤਾਂ ਸਮਝ ਲੈ ਜਦ ਖੇਤ ਪਾ ਪਹੁੰਚੇ ਆਪਾਂ ਉਹਰਾ ਮੋਟਰ ਪਾ। ਫਿਰ ਕੱਖ ਲਿਆਏ ਚੱਕ ਕੇ, ਫਿਰ ਹੁਣ ਟੋਕਾ ਲੱਗਿਆ ਟੁੱਕਣ। ਬਾਕੀ ਉਧਰ ਮੱਛਰ ਬਹੁਤ ਹੈ, ਖੜਿਆ ਨਹੀਂ ਜਾਂਦਾ ਬਾਈ ਮੋਟਰ ਪਾ ਇਸ ਟਾਈਮ, ਸੰਝੇ ਟਾਈਮ ਇੰਨਾ ਮੱਛਰ ਹੈ। ਟੈਂਕੀ ਮੈਂ ਤੇ ਕੱਢ ਕੇ ਡੀਜ਼ਲ ਲਾਇਆ ਲੱਤਾਂ ਬਾਹਾਂ ਨੂੰ, ਤਾਂ ਜਾ ਕੇ ਮਾੜਾ ਜਿਹਾ ਪੰਜ ਦਸ ਮਿੰਟ ਖੜਾ ਹੋਇਆ ਮੋਟਰ ਪਾ। ਨਹੀਂ ਖੇਤ ਮਾ ਵੀ ਪਰਾਂ ਲਾਸਟ ਝੋਲੀ ਇੱਕ ਔਖੀ ਕਰਤੀ ਗੇਰਨੀ। ਦਸ ਕਿਲੋ ਯੂਰੀਆ ਬਚ ਗਿਆ ਤਾਂ ਤੇ ਕਿੱਲੇ ਮਾ, ਤੇ ਮੈਂ ਚਲੋ ਮੈਂ ਦੂਏ ਤੁਹਾਡੇ ਮਾ ਗੇਰ ਦਵਾਂ। ਬਾਊ ਤੁਹਾਡੇ ਮਾ ਦੇਖ ਲਓ ਤੁਸੀਂ, ਬਹੁਤ ਔਖਾ ਗੇਰਿਆ।
ਮੱਛਰ ਇੰਨਾ, ਕਦੇ ਮੂੰਹ ਪਾ ਬੈਠ ਜੇ ਕਰਾ ਕੇ ਪੈਜਲ ਕਰਤੀ ਗੇਰਨੀ ਮੈਨੂੰ ਉਹੀ ਪੰਜ ਸੱਤ ਕਿੱਲੋ ਰੇ ਜਿਹੜਾ ਬਚਿਆ ਪਤਾ। ਬੌਰਾਂ ਆਏ ਮੋਟਰ ਪਾ, ਫਿਰ ਉਰਾਂ ਮੋਟਰ ਪਾ ਉਹੀ ਹਾਲ, ਮੋਟਰ ਪਾ ਨਾ ਖੜ ਹੋਇਆ। ਬਾਬੇ ਮਾਂ ਸੁੱਖੂ ਨੂੰ ਕਿਹਾ, ਮੈਂ ਐਂ ਕਰ, ਮੈਂ ਟੈਂਕੀ ਖੋਲ ਮੜੀ ਜੀ ਟਰੈਕਟਰ ਦੀ, ਡੀਜ਼ਲ ਲਾਣ ਦੇ ਮਹਾ ਲੱਤਾਂ ਬਾਹਾਂ ਨੂੰ ਮੜਾ ਜਾ ਮੁਸਕ ਜੀ ਤੇ ਫਿਰ ਬੈਠਦਾ ਹੀ ਨਹੀਂ ਹੈ ਬਈ। ਲੱਤਾਂ ਬਾਹਾਂ ਪਰ ਲਾ ਲਓ ਮੜਾ ਜਾ ਹੱਥ, ਬਾਬੇ ਬੈਠਦਾ ਹੀ ਨਹੀਂ ਹੈ, ਦੂਰੇ ਦੂਰ ਰਹਿੰਦਾ ਹੋਵੇ ਮੁਸਕ ਤੇ ਡੀਜ਼ਲ ਦੀ ਤੇ। ਬਾਕੀ ਸੁੱਖੂ ਘੁਮਾ ਰਿਹਾ ਬਰੂਨੋ ਨੂੰ, ਟਾਈਗਰ ਨੂੰ। ਆ ਦੇਖੋ, ਹੈਂ ਹੈਂ
ਕੰਨ
ਜ਼ਖਮ ਕਹਾਂ
ਕੰਨ ਬੰਦ
ਹੈਂ?
ਕਰ ਲੈ।
ਕੋਈ ਬਾਤ ਨਹੀਂ, ਸਪਰੇ ਲਿਆਉਂਗੇ,
ਵੱਡੇ ਗੱਲ ਲੱਗ ਲੱਗ ਹੋ ਗਈ ਥੋੜਾ।
ਸਪਰੇ ਹੀ ਲਿਆਵਾਂਗੇ। ਹੋਏ ਜਹਾਜ਼ ਕਿਆ ਇਹ ਸਾਲ, ਹਰ ਸਾਲ ਕੁਛ ਨਾ ਕੁਛ ਹੋਆ ਹੀ ਹੋਆ ਇਸਕਾ। ਸਪਰੇ ਲਿਆਉਂਗੇ, ਸਪਰੇ ਮਾਰ ਦੂੰਗੇ। ਉਹ ਤਾਂ ਹੀ ਕਰ ਰਿਹਾ ਟੇਢਾ ਜਿਹਾ ਕੰਨ ਨੂੰ, ਜ਼ਖਮ ਕਰ ਲਿਆ ਬਾਈ ਕੰਨ ਦਾ ਬਰੂਨੋ ਨੇ, ਤਾਂ ਹੀ ਟੇਢਾ ਜਿਹਾ ਕਰ ਰਿਹਾ ਕੰਨ ਨੂੰ। ਸਪਰੇ ਲਿਆਉਣ ਦੀ ਪੈਣੀ ਸਵੇਰ ਨੂੰ, ਸਪਰੇ ਮਾਰੂੰਗਾ। ਆਏ ਸਾਲ ਕਿਤੇ ਨਾ ਕਿਤੇ ਜ਼ਖਮ ਕਰ ਲਿਆ ਉਹ, ਕਦੇ ਢੂਹੀ ਕੇ ਉੱਪਰ ਕਰ ਲਿਆ, ਖੁੰਗੀ ਖੰਗੀ ਸੀ ਮਾਰ ਲਿਆ ਅਮਰੂਦ ਤਲੇ ਤੇ ਕਰੋ ਲਏ ਕੁਛ ਨਾ ਕੁਛ। ਨਹਾ ਨੂਹ ਕੇ ਥੋੜਾ ਜਿਹਾ ਆਰਾਮ ਸਾ ਮਿਲਿਆ ਬਾਈ। ਨਾਲੇ ਮੀਂਹ ਵੀ ਇੰਨਾ ਪੈ ਲਿਆ ਰਾਤ, ਗਰਮੀ ਫੇਰ ਬਹੁਤ ਹੈ। ਮੀਂਹ ਬਹੁਤ ਕੰਮ ਦਾ ਪੈ ਗਿਆ ਰਾਤ ਫੇਰ ਬਈ, ਡੌਲਾਂ ਦੇ ਉੱਪਰ ਨੂੰ ਪਾਣੀ ਟਪਾ ਤਿਆ ਰਾਤ ਤਾਂ, ਇੰਨੀ ਬਾਰਿਸ਼ ਹੋਈ ਹੈ। ਬਾਰਾਂ ਕੁ ਵਜੇ ਤੇ ਲੱਗ ਗਿਆ ਤਾ ਪੈਣ, ਬਾਰਾਂ ਕੁ ਵਜੇ ਤੇ ਦੇਖ ਲਓ ਤੁਸੀਂ। ਉਹ ਖੁੱਲ ਗਿਆ ਓਏ, ਮਾਂ ਪਤਾ ਨਹੀਂ ਖੁੱਲੇ ਗਿਆ। ਚੱਲ
ਅੱਛਾ।
ਉਹ ਤੇਰੀ ਸੰਗਲੀ ਛੁੱਟ ਗਈ ਤੇ ਸੁੱਖੂ ਪਤੇ, ਮਾਂ ਪਤਾ ਨਹੀਂ ਖੁੱਲੇ ਗਿਆ। ਬਾਕੀ ਅੰਬ ਹੋ ਗਿਆ ਖਾਲੀ ਆਪਣਾ, ਹੁਣ ਇੱਕ ਦੋ ਕੰਬੀ ਰਹਿ ਗਈ। ਬਹੁਤ ਅੰਬੀਆਂ ਖਿਲਾਤੀਆਂ ਨੇ ਵੀ। ਚਲੋ ਠੀਕ ਹੈ ਬਾਈ, ਖਾਣੇ ਰੋਟੀ ਰੋਟੀ। ਅੱਜ ਦਾ ਵਲੌਗ ਆਪਣਾ ਇੰਨਾ ਕੁ ਦਾ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਜਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।